ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਲਓ ਜੀ, ਇੱਥੇ ਟਾਈਮ ਜਿਹੜਾ ਹੈਗਾ ਜੀ ਡੇਢ ਕੁ ਵਜੇ ਦਾ ਟਾਈਮ ਆ। ਤੇ ਇੱਥੇ ਨਾ ਮੇਰੇ ਕੱਪੜੇ ਕਾਫੀ ਹੋਏ ਪਏ ਸੀਗੇ ਪ੍ਰੈਸ ਕਰਨ ਵਾਲੇ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਸੀਗੇ ਮੇਰੇ ਤੋਂ ਪ੍ਰੈਸ ਨਹੀਂ ਹੋਏ ਸੀਗੇ। ਵੈਸੇ ਮੈਂ ਡੇਲੀ ਦੇ ਡੇਲੀ ਕੱਪੜੇ ਪ੍ਰੈਸ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਜਿਵੇਂ ਹੈ ਨਾ ਘਰੇ ਪਾਉਣ ਵਾਲੇ ਜਿਹੜੇ ਕੱਪੜੇ ਹੁੰਦੇ ਆ ਤਾਂ ਹਫ਼ਤੇ ਪਿੱਛੋਂ ਕਰਦੀ ਹੁੰਦੀ ਆ। ਹਫ਼ਤੇ ਤੋਂ ਸਾਰੇ ਪ੍ਰੈਸ ਕਰ ਦਿੰਦੀ ਹਾਂ ਤਾਂ ਹਫ਼ਤਾ ਨਿਕਲ ਜਾਂਦਾ, ਉਸ ਤੋਂ ਬਾਅਦ ਫਿਰ ਹਫ਼ਤੇ ਨੂੰ ਕਰ ਦਿੰਦੀ ਹਾਂ। ਅਤੇ ਇੱਥੇ ਹੁਣ ਨਾ ਮੈਂ ਕੱਪੜੇ ਪ੍ਰੈਸ ਕਰ ਰਹੀ ਸੀ ਜਿਹੜੇ ਪ੍ਰੈਸ ਕਰਨ ਵਾਲੇ ਸੀ। ਬਾਕੀ ਜਿਹੜੇ ਕੁਛ ਜਿਵੇਂ ਬੈੱਡ ਸ਼ੀਟ ਵਗੈਰਾ ਧੋਤੀਆਂ ਸੀਗੀਆਂ ਤਾਂ ਹੋਰ ਕੱਪੜੇ ਸੀ, ਉਹ ਵੀ ਆਪਾਂ ਜਾਣੀ ਕਿ ਜਿਹੜੇ ਬਿਨਾਂ ਪ੍ਰੈਸ ਤੋਂ ਸੀਗੇ ਉਹ ਵੀ ਤਹਿ ਲਾ ਕੇ ਰੱਖ ਦਾਂਗੇ। ਅਤੇ ਅਰਸ਼ਨੂਰ ਦੀ ਯੂਨੀਫਾਰਮ ਸੀ ਅਤੇ ਹੁਣ ਉਹਨੂੰ ਛੁੱਟੀਆਂ ਨੇ, ਪੰਜ ਤਰੀਕ ਤੱਕ ਛੁੱਟੀਆਂ ਨੇ ਸ਼ਾਇਦ ਜੀ। ਉਹਨੂੰ ਛੇ ਛੇ ਤਰੀਕ ਨੂੰ ਉਹਨੇ ਸਕੂਲ ਜਾਣਾ, ਕਿਉਂਕਿ ਉਹਦੇ ਪੇਪਰ ਹੋ ਚੁੱਕੇ ਨੇ ਅਤੇ ਹੁਣ ਉਹਨੂੰ ਛੁੱਟੀਆਂ ਨੇ, ਅਤੇ ਤਾਂ ਕਰਕੇ ਫਿਰ ਉਹਦੀ ਯੂਨੀਫਾਰਮ ਵੀ ਦੋਨੋਂ ਹੀ ਆਪਾਂ ਪ੍ਰੈਸ ਕਰਕੇ ਰੱਖ ਦਿੰਦੇ ਹਾਂ। ਅਤੇ ਇੱਥੇ ਹੁਣ ਮੈਂ ਕੱਪੜੇ ਪ੍ਰੈਸ ਕਰਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਚਾਹ ਪਾਣੀ ਬਣਾਵਾਂਗੇ। ਅਤੇ ਬਾਕੀ ਕੱਪੜੇ ਕਾਫੀ ਹੋ ਜਾਂਦੇ ਨੇ ਜਦੋਂ, ਉਦੋਂ ਫਿਰ ਕਿੰਨਾ ਹੀ ਟਾਈਮ ਲੱਗ ਜਾਂਦਾ ਕੱਪੜੇ ਪ੍ਰੈਸ ਕਰਨ 'ਤੇ। ਅਤੇ ਬਾਕੀ ਮੈਨੂੰ ਨਾ ਮੈਂ ਵੀਡੀਓ ਫਾਸਟ ਨਹੀਂ ਕੀਤੀ, ਇਸ ਕਰਕੇ ਮੈਂ ਪੂਰੀ ਵੀਡੀਓ ਨਹੀਂ ਬਣਾਈ ਸਾਰੇ ਕੱਪੜਿਆਂ ਦੀ, ਬਸ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ, ਕਿਉਂਕਿ ਜੇਕਰ ਮੈਂ ਪੂਰੀ ਵੀਡੀਓ ਬਣਾਉਂਦੀ ਤਾਂ ਫਿਰ ਮੇਰੇ ਕੱਪੜੇ ਪ੍ਰੈਸ ਕਰਨ 'ਚ ਪੂਰੀ ਜਿਹੜੀ ਵੀਡੀਓ ਸਾਰੀ ਉਹ ਪੂਰੀ ਹੋ ਜਾਣੀ ਸੀਗੀ। ਤਾਂ ਕਰਕੇ ਫਿਰ ਆਪਾਂ, ਕਿਉਂਕਿ ਉਸ ਤੋਂ ਬਾਅਦ ਸੱਚ ਮੇਰੇ ਕੱਪੜੇ ਵਿੱਚ ਰਹਿ ਗਏ ਸੀਗੇ ਜੀ, ਕਿਉਂਕਿ ਲਾਈਟ ਬੰਦ ਹੋ ਗਈ ਸੀਗੀ। ਅਤੇ ਲਾਈਟ ਜਿਹੜੀ ਆ ਰਾਤ ਵੀ ਲਾਈਟ ਬਸ ਆ ਗਈ ਉੱਠ ਗਈ, ਆ ਗਈ ਉੱਠ ਗਈ, ਐਂ ਕਰੀ ਗਈ ਬਸ। ਥੋੜ੍ਹਾ ਜਿਹਾ ਟਾਈਮ ਲਾਈਟ ਆਉਂਦੀ ਸੀ, ਫਿਰ ਬੰਦ ਕਰ ਦਿੰਦੇ ਸੀ, ਫਿਰ ਆ ਜਾਂਦੀ ਸੀ, ਫਿਰ ਬੰਦ ਕਰ ਦਿੰਦੇ ਸੀ। ਪਤਾ ਨਹੀਂ ਕੀ ਪ੍ਰੋਬਲਮ ਸੀਗੀ। ਅਤੇ ਅੱਜ ਤਾਂ ਹੁਣ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਬਾਹਰ ਕੂਲਰ ਲਾ ਕੇ ਅਤੇ ਬਾਹਰ ਸੌਵਾਂਗੇ, ਕਿਉਂਕਿ ਫਿਰ ਔਖਾ ਹੋ ਜਾਂਦਾ ਜਦੋਂ ਲਾਈਟ ਬੰਦ ਹੋ ਜਾਂਦੀ ਹੈ, ਅੰਦਰ ਗਰਮੀ ਲੱਗਦੀ ਹੈ ਹਾਲੇ, ਕਿਉਂਕਿ ਹਾਲੇ ਗਰਮੀ ਹੈਗੀ ਆ, ਗੁੰਮ ਜਿਹਾ ਬਣਿਆ ਪਿਆ, ਕਿਉਂਕਿ ਬੱਦਲ ਬੱਦਲਵਾਈ ਜਿਹੀ ਹੋਈ ਪਈ ਹੈ ਨਾ, ਉਹਦੇ ਕਰਕੇ ਹੋ ਗਿਆ। ਪਹਿਲਾਂ ਪਰਸੋਂ ਮੀਂਹ ਪੈ ਰਿਹਾ ਸੀਗਾ, ਮੀਂਹ ਨਹੀਂ ਜ਼ਿਆਦਾ ਤੇਜ਼ ਨਹੀਂ ਸੀਗੀ, ਜਾਣੀ ਕਿ ਮੌਸਮ ਠੰਡਾ ਸੀਗਾ, ਕਿਣਮਣ ਜਿਹੀ ਹੋਈ ਗਈ ਸਾਰਾ ਦਿਨ ਹੀ, ਅਤੇ ਚੌਥੇ ਹਨੇਰੀ ਆ ਗਈ ਸੀਗੀ। ਅਤੇ ਤਾਂ ਕਰਕੇ ਮੌਸਮ ਦਾ ਹਾਲੇ ਫਰਕ ਪਿਆ ਨਹੀਂ ਹੈਗਾ, ਇੱਕ ਦਿਨ ਬਸ ਉੱਦਣ ਫਰਕ ਸੀਗਾ। ਅਤੇ ਹਾਂਜੀ, ਮੈਥੋਂ ਥੋੜ੍ਹਾ ਜਿਹਾ ਢੰਗ ਨਾਲ ਬੋਲਿਆ ਵੀ ਨਹੀਂ ਜਾਂਦਾ ਅੱਜ ਤਾਂ, ਕਿਉਂਕਿ ਮੇਰਾ ਨਾ ਮੂੰਹ ਪੱਕਿਆ ਹੋਇਆ ਥੋੜ੍ਹਾ ਜਿਹਾ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਮੈਨੂੰ ਬੋਲਣ ਦੇ ਵਿੱਚ।
ਅਤੇ ਚਲੋ ਜੀ, ਹੁਣ ਆਪਾਂ ਕੱਪੜੇ ਜਿਹੜੇ ਆ ਇਹ ਪ੍ਰੈਸ ਕਰਕੇ ਅਤੇ ਜਿਹੜੇ ਬਾਕੀ ਬਿਨਾਂ ਪ੍ਰੈਸ ਤੋਂ ਵੀ ਤਹਿ ਲਾ ਕੇ ਰੱਖ ਲੈਂਦੇ ਹਾਂ, ਕਿਉਂਕਿ ਨਾ ਸਭ ਤੋਂ ਵੱਡਾ ਖੇਚਲ ਜਿਹੜੀ ਕੱਪੜਿਆਂ ਦੀ, ਮੈਨੂੰ ਸਭ ਤੋਂ ਵੱਡੀ ਘੋਲ ਜਿਹੜੀ ਕੱਪੜਿਆਂ ਦੀ ਹੁੰਦੀ ਹੈ, ਕਿਉਂਕਿ ਕੱਪੜੇ ਮੈਨੂੰ ਧੋਣ ਦੀ ਵੀ ਕੋਈ ਘੋਲ ਨਹੀਂ ਹੈਗੀ ਵੀ ਮੈਂ ਧੋ ਵੀ ਲੈਂਦੀ ਹਾਂ, ਸੁਕਾ ਵੀ ਲੈਂਦੇ ਹਾਂ, ਅਤੇ ਬਸ ਜਦੋਂ ਉਹਨਾਂ ਨੂੰ ਤਹਿ ਮਾਰ ਕੇ ਜਾਂ ਪ੍ਰੈਸ ਕਰਕੇ ਸਾਂਭਣੇ ਹੁੰਦੇ ਆ ਤਾਂ ਫਿਰ ਉਦੋਂ ਬਹੁਤ ਘਾਲ ਹੁੰਦੀ ਹੈ, ਬਹੁਤ ਜ਼ਿਆਦਾ ਘੋਲ ਹੋ ਜਾਂਦੀ ਹੈ ਇਸ ਕੰਮ ਦੀ। ਪਤਾ ਨਹੀਂ ਕਿਉਂ ਫਿਰ ਤਾਂ ਤਾਪ ਹੀ ਚੜ੍ਹ ਜਾਂਦਾ ਵੀ ਹਾਏ ਬਸ ਇੰਨੇ ਕੱਪੜੇ ਪ੍ਰੈਸ ਕਰਨੇ ਆ ਜਾਂ ਇਹਨਾਂ ਨੂੰ ਤਹਿ ਲਾ ਕੇ ਰੱਖਣਾ। ਚਾਹੇ ਹਰ ਰੋਜ਼ ਦੀ ਹਰ ਰੋਜ਼ ਕਰ ਲਓ ਪ੍ਰੈਸ, ਤਹਿ ਲਾਉਣੇ ਹੋਣ ਚਾਹੇ ਦੋ ਦਿਨਾਂ ਦੇ ਇਕੱਠੇ ਕਰਕੇ ਹੈ ਨਾ। ਵੈਸੇ ਤਾਂ ਮੈਂ ਤਹਿ ਤਾਂ ਨਾਲ ਦੀ ਨਾਲ ਲਾ ਕੇ ਰੱਖ ਦਿੰਦੀ, ਜਿਹੜੇ ਤਹਿ ਲਾ ਕੇ ਰੱਖਣ ਵਾਲੇ ਹੁੰਦੇ ਆ। ਜਿਹੜੇ ਪ੍ਰੈਸ ਕਰਨ ਵਾਲੇ ਹੁੰਦੇ ਆ ਉਹ ਵੀ ਮੈਂ ਹਫ਼ਤੇ ਪਿੱਛੋਂ ਪ੍ਰੈਸ ਕਰਦੀ ਹਾਂ, ਤਾਂ ਬਾਕੀ ਦਿਨ ਉਵੇਂ ਮੈਂ ਤਹਿ ਮਾਰ ਕੇ ਰੱਖ ਲੈਂਦੀ ਹਾਂ। ਅਤੇ ਪਰ ਫਿਰ ਵੀ ਮੈਨੂੰ ਬਾਹਲੀ ਵੱਡੀ ਘੋਲ ਹੁੰਦੀ ਹੈ ਇਹਨਾਂ ਕੱਪੜਿਆਂ ਦੀ, ਮੈਨੂੰ ਦੇਖ ਕੇ ਬਸ ਇੱਕ ਤਾਪ ਹੀ ਚੜ੍ਹ ਜਾਂਦਾ ਵੀ ਹਾਏ ਕੱਪੜੇ ਸਾਂਭਣੇ। ਬਾਕੀ ਹੋਰ ਕਿਸੇ ਵੀ ਕੰਮ ਦੀ ਘੋਲ ਨਹੀਂ ਹੁੰਦੀ ਕਿ ਜਿੰਨੀ ਕੱਪੜਿਆਂ ਨੂੰ ਦੇਖ ਕੇ ਹੁੰਦੀ ਆ। ਅਤੇ ਹੁਣ ਜੀ ਮੈਂ ਇੱਥੇ ਕੱਪੜੇ ਪ੍ਰੈਸ ਕਰਕੇ ਅਤੇ ਫਿਰ ਚਾਹ ਪਾਣੀ ਬਣਾਉਂਗੀ, ਉਸ ਤੋਂ ਬਾਅਦ ਆਪਾਂ ਜਾਵਾਂਗੇ ਪਸ਼ੂਆਂ ਵੱਲ।
ਹਾਂਜੀ, ਅਤੇ ਬਾਕੀ ਆਪਾਂ ਨਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਿਹੜਾ ਜਿਵੇਂ ਮਾਰਨਿੰਗ ਦਾ ਰੂਟੀਨ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਸੀਗਾ, ਅਤੇ ਉਸ ਤੋਂ ਬਾਅਦ ਦੀ ਵਾਲੀ ਬਾਅਦ ਵਾਲੀ ਯਾਨੀ ਕਿ ਉਸੇ ਦਿਨ ਦੀ, ਅਤੇ ਉਸ ਤੋਂ ਬਾਅਦ ਵਾਲੀ ਯਾਨੀ ਕਿ ਸੰਡੇ ਵਾਲੇ ਦਿਨ ਦੀ, ਅਤੇ ਉਸ ਤੋਂ ਅੱਗੇ ਦੀ ਇਹ ਵੀਡੀਓ ਹੈਗੀ ਹੈ ਜੀ। ਯਾਨੀ ਕਿ ਮੈਂ ਪੌਣੇ ਇੱਕ ਵਜੇ ਤੱਕ ਤਾਂ ਮੇਰਾ ਸਵੇਰ ਦਾ ਜਿਹੜਾ ਕੰਮ ਖਤਮ ਹੋਇਆ ਸੀਗਾ, ਸਾਢੇ ਬਾਰਾਂ ਪੌਣੇ ਇੱਕ ਦਾ। ਅਤੇ ਉਸ ਤੋਂ ਬਾਅਦ ਫਿਰ ਮੈਂ ਵਾਲ ਵਗੈਰਾ ਧੋਣੇ ਸੀ, ਵਾਲ ਵਗੈਰਾ ਧੋ ਕੇ ਅਤੇ ਫਿਰ ਮੈਂ ਉਸ ਤੋਂ ਬਾਅਦ ਕੱਪੜੇ ਲੱਗ ਗਈ ਸੀਗੀ। ਮੈਂ ਕਿਹਾ ਪਹਿਲਾਂ ਕੱਪੜਿਆਂ ਦਾ ਕੰਮ ਵੀ ਨਿਬੇੜਦਾ, ਅਤੇ ਕੱਪੜਿਆਂ ਦਾ ਕੰਮ ਨਿਬੇੜ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਮੈਂ ਇੱਥੇ ਤਾਂ ਕਰਕੇ ਬੈੱਡ 'ਤੇ ਹੀ ਇੱਥੇ ਪ੍ਰੈਸ ਕਰਨ ਲੱਗ ਗਈ ਸੀਗੀ, ਕਿਉਂਕਿ ਨਾ ਮੈਨੂੰ ਉੱਧਰ ਜਿਵੇਂ ਲਾਉਂਦੀ ਮੇਜ਼ 'ਤੇ ਪ੍ਰੈਸ ਆ ਨਾ, ਤਾਂ ਮੈਨੂੰ ਖੜ੍ਹ ਕੇ ਮੈਨੂੰ ਔਖਾ ਸੀਗਾ, ਕਿਉਂਕਿ ਮੈਨੂੰ ਵੀ ਇੱਕ ਥੋੜ੍ਹਾ ਜਿਹਾ ਮੇਰਾ ਗਲਾ ਜਿਹਾ ਖਰਾਬ ਹੋ ਰਿਹਾ ਸੀਗਾ, ਉਹਦੇ ਕਰਕੇ ਪਤਾ ਨਹੀਂ ਵੀ ਮੈਨੂੰ ਫੀਵਰ ਵੀ ਹੋਊਗਾ, ਅਤੇ ਤਾਂ ਕਰਕੇ ਮੈਨੂੰ ਨਾ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀਗਾ ਜਿਵੇਂ ਵੀ ਬੁਖਾਰ ਵਾਂਗੂ, ਵੀ ਮੈਨੂੰ ਐਂ ਲੱਗ ਰਿਹਾ ਸੀਗਾ ਵੀ ਜਿਵੇਂ ਮੈਨੂੰ ਹੈ ਨਾ ਬੁਖਾਰ ਹੋਊਗਾ। ਫਿਰ ਮੈਂ ਨਾ ਇਸ ਕਰਕੇ ਇੱਥੇ ਬੈੱਡ 'ਤੇ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ ਬੈਠ ਕੇ, ਵੀ ਮੈਨੂੰ ਖੜ੍ਹ ਕੇ ਪ੍ਰੈਸ ਕਰਨੇ ਬਹੁਤ ਔਖੇ ਲੱਗੇ। ਫਿਰ ਮੈਂ ਕਿਹਾ ਮੈਂ ਚੱਲ ਇੱਥੇ ਬੈੱਡ 'ਤੇ ਹੀ ਕਰ ਲੈਂਦੀ, ਤਾਂ ਕਰਕੇ ਫਿਰ ਮੈਂ ਇੱਥੇ ਬੈੱਡ 'ਤੇ ਕੱਪੜੇ ਪ੍ਰੈਸ ਕਰਨ ਲੱਗ ਗਈ। ਅਤੇ ਹੁਣ ਇੱਥੇ ਕੱਪੜੇ ਪ੍ਰੈਸ ਕਰਕੇ ਅਤੇ ਫਿਰ ਆਪਾਂ ਚਾਹ ਪਾਣੀ ਪੀ ਕੇ ਅਤੇ ਫਿਰ ਜਾਵਾਂਗੇ। ਬਿਲਕੁਲ ਵੀ ਜਾਣੀ ਕਿ ਨਾ ਕਈ ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਵੀ ਕੋਈ ਘੰਟਾ ਆਪਾਂ ਨੂੰ ਮਿਲ ਜਾਂਦਾ ਹੈ ਨਾ ਵੀ ਰੈਸਟ ਕਰਨ ਵਾਸਤੇ, ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਬਿਲਕੁਲ ਵੀ ਟਾਈਮ ਹੀ ਨਹੀਂ ਮਿਲਦਾ ਗਾ, ਸਾਰਾ ਦਿਨ ਐਵੇਂ ਲੰਘ ਜਾਂਦਾ ਅਤੇ ਰਾਤ ਨੂੰ ਮਸਾਂ ਹੀ ਮੰਜਾ ਮਿਲਦਾ ਬਸ। ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਵੀ ਰਾਤ ਨੂੰ ਇਸ ਤਰ੍ਹਾਂ ਥੱਕ ਹੰਭ ਕੇ ਡਿੱਗੀਦਾ ਵੀ ਹੁਣ ਥੱਕ ਗਏ। ਅਤੇ।
ਅਤੇ ਹੁਣ ਆਪਾਂ ਅਰਸ਼ਨੂਰ ਦੀ ਜਿਹੜੀ ਯੂਨੀਫਾਰਮ ਹੈ ਵੀ ਪ੍ਰੈਸ ਕਰਕੇ ਦੋਨੋਂ ਸਾਂਭ ਦਾਂਗੇ। ਅਤੇ ਬਾਕੀ ਅਰਸ਼ਨੂਰ ਦੇ ਕੱਪੜੇ ਤਾਂ ਮੈਂ ਜਿੱਦਾਂ ਰੱਖਦੀ ਹਾਂ ਨਾ, ਹਰ ਰੋਜ਼ ਹੀ ਸੈੱਟ ਕਰਦੀ ਹਾਂ ਉਹਦੇ ਕੱਪੜੇ ਤਾਂ ਹਰ ਰੋਜ਼ ਸੈੱਟ ਕਰਦੀ ਹਾਂ। ਉਹਦੇ ਕੱਪੜੇ ਮੈਂ ਇੱਥੇ ਢੋਅ ਦੇ ਵਿੱਚ ਰੱਖ ਕੇ ਵੀ ਦੇਖ ਲਏ ਹੈ ਨਾ, ਅਲੱਗ ਤੋਂ ਇੱਕ ਟੈਂਚੀ 'ਚ ਪਾ ਕੇ ਵੀ ਦੇਖ ਲਏ, ਉਹਦੀ ਅਲਮਾਰੀ ਦੇ ਵਿੱਚ ਵੀ ਰੱਖ ਕੇ ਦੇਖ ਲਏ, ਪਰ ਉਹਨੇ ਇੱਕ ਚੀਜ਼ ਕੱਢਣੀ ਆ ਤਾਂ ਸਾਰੇ ਖਿਲਾਰ ਦਿੰਦਾ ਹੈ ਨਾ। ਇੱਕ ਚੀਜ਼ ਜੇ ਉਹਨੇ ਇੱਕ ਰੁਮਾਲ ਵੀ ਕੱਢਣ ਵਾਲੇ ਅਲੱਗ ਅਲੱਗ ਉਸੇ ਤਰ੍ਹਾਂ ਰੱਖੇ ਹੁੰਦੇ ਆ ਕੱਪੜੇ ਉਹਦੇ ਅਲੱਗ, ਜਿੱਦਾਂ ਰੁਮਾਲ ਵਗੈਰਾ ਅਲੱਗ ਰੱਖੇ ਹੁੰਦੇ ਆ, ਬਨੈਣ ਵਗੈਰਾ ਅਲੱਗ ਰੱਖੇ ਹੁੰਦੀ ਆ, ਟੀ ਸ਼ਰਟ ਅੱਡ, ਲੋਅਰ ਅੱਡ, ਪੈਂਟ ਅੱਡ ਹੈ ਨਾ, ਸਾਰੇ ਅਲੱਗ ਅਲੱਗ ਰੱਖੇ ਹੁੰਦੇ ਆ ਮੇਰੇ। ਪਰ ਫਿਰ ਵੀ ਪਤਾ ਨਹੀਂ ਕਿਉਂ ਬਸ ਉਹ ਇੱਕ ਚੀਜ਼ ਕੱਢਦਾ ਅਤੇ ਸਾਰੇ ਖਿਲਾਰ ਦਿੰਦਾ। ਮੈਂ ਬਹੁਤ ਉਹਨੂੰ ਕਹਿੰਦੀ ਹਾਂ ਵੀ ਅਰਸ਼ਨੂਰ, ਫਿਰ ਕਹਿ ਦਿੰਦਾ ਮੰਮਾ ਮੈਂ ਸਾਂਭ ਦੂੰਗਾ, ਮੈਂ ਰੱਖ ਦੂੰਗਾ, ਪਰ ਫਿਰ ਹੈ ਨਾ ਚੁੱਪ ਕਰ ਜਾਈਦਾ। ਪਰ ਖਿਝ ਬਹੁਤ ਚੜ੍ਹਦੀ ਹੈ ਜਦੋਂ ਜਵਾਕ ਕੱਪੜੇ ਖਿਲਾਰ ਦਿੰਦਾ। ਅਤੇ ਲਓ ਜੀ, ਹੁਣ ਇੱਥੇ ਟਾਈਮ ਜਿਹੜਾ ਹੋ ਗਿਆ ਸਵਾ ਦੋ ਦਾ ਟਾਈਮ ਹੋ ਗਿਆ, ਸਵਾ ਦੋ ਤੋਂ ਉੱਪਰ ਹੀ ਹੈ ਜੀ, ਢਾਈ ਵੱਜਣ ਵਾਲੇ ਹੀ ਹੈ। ਅਤੇ ਆਪਾਂ ਰਸੋਈ 'ਚ ਆ ਗਏ ਅਤੇ ਹੁਣ ਆਪਾਂ ਬਣਾਉਣੇ ਆ ਚਾਹ, ਅਤੇ ਨਾਲ ਹੀ ਆਪਾਂ ਬਣਾਵਾਂਗੇ ਚੌਲ। ਚੌਲ ਬਣਾਵਾਂਗੇ ਆਪਾਂ, ਨਮਕੀਨ ਚੌਲ ਨਹੀਂ ਬਣਾਉਣੇ ਅੱਜ, ਮਿੱਠੇ ਚੌਲ ਬਣਾਵਾਂਗੇ। ਅਤੇ ਮਿੱਠੇ ਚੌਲ ਬਣਾਏ ਨੂੰ ਕਾਫੀ ਟਾਈਮ ਹੋ ਗਿਆ, ਆਪਾਂ ਬਣਾਏ ਨਹੀਂ, ਕਿਉਂਕਿ ਨਮਕੀਨ ਹੀ ਬਣਾਉਣੇ ਆ ਜਿੰਨੀ ਵਾਰੀ ਬਣਾਏ ਆ। ਅਤੇ ਅੱਜ ਆਪਾਂ ਮਿੱਠੇ ਚੌਲ ਬਣਾਉਣੇ ਆ। ਮਿੱਠੇ ਚੌਲ ਤਾਂ ਥੋੜ੍ਹੇ ਜਿਹੇ ਘੱਟ ਬਣਾਉਣੇ ਆ ਕਿ ਅਰਸ਼ਨੂਰ ਬਹੁਤ ਘੱਟ ਖਾਂਦਾ। ਅਤੇ ਚੌਲ ਮੈਂ ਪਹਿਲਾਂ ਭਿਉਂ ਕੇ ਰੱਖਤੇ ਸੀਗੇ, ਅਤੇ ਹੁਣ ਆਪਾਂ ਉੱਧਰ ਚੌਲਾਂ ਦਾ ਪਾਣੀ ਰੱਖਤਾ ਅਤੇ ਵਿੱਚ ਥੋੜ੍ਹੀ ਜਿਹੀ ਪਾਤੀ ਆਪਾਂ ਖੰਡ। ਆਪਾਂ ਮਿੱਠਾ ਥੋੜ੍ਹਾ ਜਿਹਾ ਘੱਟ ਹੀ ਪਾਉਂਦੇ ਹੁੰਦੇ ਹਾਂ, ਜਾਣੀ ਕਿ ਚਾਹ ਦੇ ਵਿੱਚ ਵੀ ਆਪਾਂ ਘੱਟ ਹੀ ਪਾਇਆ ਅਤੇ ਚੌਲਾਂ ਦੇ ਵਿੱਚ ਵੀ। ਅਤੇ ਉੱਧਰ ਆਪਾਂ ਜਿਹੜੇ ਇੱਧਰ ਚਾਹ ਬਣ ਜੂਗੀ, ਉੱਧਰ ਚੌਲ ਬਣ ਜਾਣੇ ਆਪਣੇ। ਅਤੇ ਚੌਲ ਆਪਣੇ ਪਹਿਲਾਂ ਭਿਉਂਤੇ ਆ ਜੀ, ਪਹਿਲਾਂ ਆਪਾਂ ਭਿਉਂ ਕੇ ਰੱਖ ਦਈਏ ਚੌਲ, ਉਸ ਤੋਂ ਬਾਅਦ ਚੌਲ ਥੋੜ੍ਹੇ ਜਿਹੇ ਸੋਫਟ ਹੋ ਜਾਂਦੇ ਆ। ਅਤੇ ਨਾਲੇ ਜਿਹੜੇ ਭਿਉਂਤੇ ਹੋਏ ਚੌਲਾਂ ਦਾ ਪਾਣੀ ਆ, ਉਹ ਵਾਲਾ ਪਾਣੀ ਜਿਹੜਾ ਆਪਾਂ ਵੇਸਟ ਨਹੀਂ ਜਾਣ ਦੇਣਾ, ਉਹਨੂੰ ਵੀ ਆਪਾਂ ਵਰਤੋਂ 'ਚ ਲੈ ਲੈਣਾ, ਕਿਉਂਕਿ ਉਹ ਵੀ ਆਪਣੇ ਲਈ ਬਹੁਤ ਕੀਮਤੀ ਹੈ। ਅਤੇ ਆਪਾਂ ਹੁਣ ਜਿਹੜੇ ਚੌਲ ਭਿਉਂਤੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਜਾਣੀ ਕਿ ਹੁਣ ਨਿਚੋੜ ਲੈਂਦੇ ਹਾਂ। ਉਹ ਵਾਲਾ ਪਾਣੀ ਜਿਹੜਾ ਆਪਾਂ ਮੱਗ ਦੇ ਵਿੱਚ ਨਿਚੋੜ ਕੇ ਮੈਂ ਰੱਖ ਲੂੰਗੀ, ਉਹ ਵਾਲਾ ਪਾਣੀ ਆਪਾਂ ਰੱਖ ਲਾਂਗੇ ਅਤੇ ਕੱਲ੍ਹ ਨੂੰ ਆਪਣੇ ਕੰਮ ਆ ਜਾਣਾ ਇਹ ਵਾਲਾ ਪਾਣੀ ਜਿਹੜਾ, ਕਿਉਂਕਿ ਇਹ ਵਾਲਾ ਜਿਹੜਾ ਪਾਣੀ ਹੈ ਜੀ ਚੌਲਾਂ ਦਾ, ਇਹਦੇ ਵਿੱਚ ਆਪਾਂ ਸ਼ੈਂਪੂ ਮਿਲਾ ਕੇ ਅਤੇ ਆਪਾਂ ਉਹਦੇ ਨਾਲ ਵਾਲ ਧੋਂਦੇ ਹਾਂ ਤਾਂ ਆਪਣੇ ਵਾਲਾਂ ਦੇ ਉੱਪਰ ਇੰਨੀ ਸ਼ਾਈਨਿੰਗ ਆਉਂਦੀ ਹੈ ਬਹੁਤ ਜ਼ਿਆਦਾ, ਅਤੇ ਆਪਣੇ ਵਾਲ ਜਿਹੜੇ ਆ ਵੀ ਵਧਣ ਵੀ ਵਧਣੇ ਵੀ ਸ਼ੁਰੂ ਹੋ ਜਾਂਦੇ ਆ।
ਮੈਂ ਇਹ ਚੀਜ਼ ਦੀ ਬਹੁਤ ਵਰਤੋਂ ਕਰਦੀ ਹਾਂ ਅਤੇ ਇਹਦੇ ਨਾਲ ਵਾਲ ਜਿਹੜੇ ਬਹੁਤ ਸੋਹਣੇ ਬਣਦੇ ਆ। ਤਾਂ ਕਰਕੇ ਆਪਾਂ ਉਹ ਵਾਲਾ ਪਾਣੀ ਜਿਹੜਾ ਵੇਸਟ ਨਹੀਂ ਜਾਣ ਦੇਣਾ, ਆਪਾਂ ਉਹ ਵੀ ਪਾਣੀ ਰੱਖ ਲਿਆ ਅਤੇ ਆਪਾਂ ਜਿਹੜੇ ਚੌਲ ਆ ਉਹ ਪਾ ਦਿੱਤੇ ਹੈਗੇ ਆ। ਦੂਸਰਾ ਪਾਣੀ ਜਿਹੜਾ ਆਪਾਂ ਚੌਲਾਂ ਵਾਸਤੇ ਰੱਖਿਆ ਸੀਗਾ ਉਹ ਗਰਮ ਹੋ ਚੁੱਕਿਆ ਅਤੇ ਆਪਾਂ ਹੁਣ ਚੌਲ ਵੀ ਪਾ ਦੇ ਇਹਦੇ ਵਿੱਚ ਅਤੇ ਹੁਣ ਆਪਾਂ ਇਹਨਾਂ ਨੂੰ ਰਿੱਝਣ ਦੇਵਾਂਗੇ ਕੁਛ ਟਾਈਮ ਵਾਸਤੇ। ਅਤੇ ਇਸ ਦੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਪਾ ਦਾਂਗੇ ਸੌਂਫ। ਚੌਲਾਂ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਸੌਂਫ ਪਾਵਾਂਗੇ, ਚਾਹ ਦੇ ਵਿੱਚ ਵੀ ਥੋੜ੍ਹੀ ਜਿਹੀ ਪਾਉਂਗੀ ਮੈਂ ਅਤੇ ਚੌਲਾਂ ਦੇ ਵਿੱਚ ਵੀ ਸੌਂਫ ਪਾਉਂਗੀ, ਕਿਉਂਕਿ ਮਿੱਠੇ ਚੌਲਾਂ ਦੇ ਵਿੱਚ ਆਪਾਂ ਜਦੋਂ ਸੌਂਫ ਪਾਉਂਦੇ ਹਾਂ ਤਾਂ ਬਹੁਤ ਵਧੀਆ ਟੇਸਟ ਆਉਂਦਾ। ਅਤੇ ਆਪਾਂ ਥੋੜ੍ਹੀ ਥੋੜ੍ਹੀ ਸੌਂਫ ਪਾ ਦਿੰਦੇ ਹਾਂ। ਅਤੇ ਬਾਕੀ ਮੇਰੇ ਕੋਲ ਸੀਗੇ ਫੂਡ ਕਲਰ ਦੋ, ਇੱਕ ਰੈੱਡ ਅਤੇ ਇੱਕ ਸੀਗੇ ਇੱਕ ਯੈਲੋ ਕਲਰ, ਦੋ ਕਲਰ ਸੀ, ਦੋ ਹੀ ਸੀਗੇ। ਵੈਸੇ ਮੈਂ ਪਹਿਲਾਂ ਸੋਚਿਆ ਸੀਗਾ ਦੂਸਰੇ ਕਲਰ ਹੁੰਦੇ ਤਾਂ ਕਾਫੀ ਕਲਰਫੁੱਲ ਜਿਹੇ ਚੌਲ ਬਣਾਉਣੇ ਸੀਗੇ, ਪਰ ਮੇਰੇ ਕੋਲ ਫੂਡ ਕਲਰ ਦੋ ਹੀ ਸੀਗੇ ਅਤੇ ਫਿਰ ਮੈਂ ਕਿਹਾ ਚੱਲ ਆਪਾਂ ਦੋ ਹੀ ਪਾ ਲਾਂਗੇ, ਕੋਈ ਗੱਲ ਨਹੀਂ। ਜਿਸ ਦਿਨ ਹੁਣ ਆਪਾਂ ਜਿਵੇਂ ਸੌਦਾ ਲੈ ਕੇ ਆਂਦਾ ਤਾਂ ਉਸ ਦਿਨ ਵਿੱਚ ਮੈਂ ਲਿਖੂੰਗੀ, ਮੰਗਾਵਾਂਗੇ ਆਪਾਂ। ਅਤੇ ਇੱਧਰ ਚਾਹ ਦੇ ਵਿੱਚ ਮੈਂ ਦੁੱਧ ਵੀ ਪਾ ਦਿੱਤਾ ਸੀਗਾ ਅਤੇ ਗੈਸ ਨੂੰ ਆਪਾਂ ਥੋੜ੍ਹਾ ਜਿਹਾ ਸਲੋ ਕਰਤਾ ਕਿ ਚਾਹ ਰਿੱਝ ਜੂਗੀ ਆਪਣੀ ਦੋ ਤਿੰਨ ਮਿੰਟ ਵਾਸਤੇ। ਅਤੇ ਉੱਧਰ ਆਪਾਂ ਜਾਣੀ ਕਿ ਪਹਿਲਾਂ ਮੈਂ ਪਾਣੀ ਰੱਖਿਆ ਸੀ ਚੌਲਾਂ ਦਾ ਅਤੇ ਵਿੱਚ ਚੌਲ ਪਾ ਤੇ ਘਿਓ ਪਾਉਣਾ ਭੁੱਲ ਗਈ, ਮੈਨੂੰ ਹੁਣ ਯਾਦ ਆਇਆ, ਹੁਣ ਮੈਂ ਉਹਦੇ 'ਚ ਪਾ ਲੈਂਦੀ ਹਾਂ ਘਿਓ, ਦੇਸੀ ਘਿਓ ਪਾ ਦਿੰਦੇ ਆਪਾਂ। ਚਲੋ ਜੀ, ਇੱਧਰ ਆਪਣੇ ਜਿਹੜੇ ਚੌਲ ਆ ਰਿੱਝ ਰਹੇ ਨੇ, ਬਸ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਕਲਰ, ਜਾਣੀ ਕਿ ਫੂਡ ਕਲਰ, ਕਿਉਂਕਿ ਥੋੜ੍ਹਾ ਜਿਹਾ ਹੀ ਪਾਣੀ ਰਹਿ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਕਲਰ ਮਿਕਸ ਕਰ ਦਿੰਦੇ ਹਾਂ। ਦੋਨੋਂ ਕਲਰ ਜਿਹੜੇ ਆਪਾਂ ਪਾ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਦੋਨੋਂ ਕਲਰ ਪਾ ਦਿੱਤੇ ਅਤੇ ਪਾਣੀ ਜਿਹੜਾ ਸਾਰਾ ਚੌਲਾਂ ਦਾ ਸੁੱਕ ਗਿਆ ਅਤੇ ਫਿਰ ਆਪਾਂ ਗੈਸ ਨੂੰ ਬੰਦ ਕਰਕੇ ਅਤੇ ਇਹਨੂੰ ਕਰ ਦਾਂਗੇ ਮਿਕਸ ਅਤੇ ਆਪਣੇ ਜਿਹੜੇ ਚੌਲ ਆ ਉਹ ਕਲਰਫੁੱਲ ਬਣ ਜਾਣਗੇ।
ਅਤੇ ਬਾਕੀ ਜੀ ਉਸ ਤੋਂ ਬਾਅਦ ਜਦੋਂ ਚੌਲ ਜਿਹੜੇ ਬਣ ਗਏ ਸੀਗੇ, ਪਰ ਜਦੋਂ ਹੈ ਨਾ ਮੈਂ ਪਲੇਟਾਂ ਦੇ ਵਿੱਚ ਪਾਏ ਅਤੇ ਉਸ ਟਾਈਮ 'ਤੇ ਮੈਂ ਕੋਈ ਵੀ ਜਿਹੜੀ ਵੀਡੀਓ ਨਹੀਂ ਬਣਾਈ, ਕਿਉਂਕਿ ਘਰੇ ਕੋਈ ਆ ਗਿਆ ਸੀਗਾ ਅਤੇ ਫਿਰ ਇਸ ਕਰਕੇ ਮੇਰੇ ਤੋਂ ਉਸ ਤੋਂ ਅੱਗੇ ਜਿਹੜੀ ਵੀਡੀਓ ਨਹੀਂ ਬਣੀਗੀ, ਉਸ ਦੇ ਵਾਸਤੇ ਸੌਰੀ ਜੀ। ਅਤੇ ਇੱਥੇ ਤੁਸੀਂ ਹੁਣ ਦੇਖੋ ਚੌਲ ਜਿਹੜੇ ਆ ਬਹੁਤ ਵਧੀਆ ਬਣੇ ਸੀਗੇ, ਕਲਰ ਵੀ ਵਧੀਆ ਆਇਆ ਸੀਗਾ ਅਤੇ ਵਧੀਆ ਜਾਣੀ ਕਿ ਟੇਸਟ ਵੀ ਵਧੀਆ ਆਇਆ ਸੀਗਾ। ਪਰ ਮੈਂ ਉਸ ਤੋਂ ਅੱਗੇ ਕੋਈ ਵੀਡੀਓ ਨਹੀਂ ਬਣਾ ਰਹੀ ਬਣਾ ਪਾਈ, ਸੌਰੀ, ਕਿਉਂਕਿ ਕੋਈ ਆਇਆ ਸੀਗਾ ਘਰੇ। ਅਤੇ ਬਾਕੀ ਹੁਣ ਇਸ ਤਰ੍ਹਾਂ ਜੀ ਵੋਟਾਂ ਨੇੜੇ ਆ ਗਈਆਂ ਅਤੇ ਵੋਟਾਂ ਕਰਕੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਘਰ ਘਰ ਗੇੜੇ ਵੱਜਣਗੇ, ਕਿਉਂਕਿ ਜਿਨ੍ਹਾਂ ਨੇ ਨਹੀਂ ਆਉਣਾ ਹੁੰਦਾ ਘਰੇ ਹੁਣ ਤਾਂ ਉਹ ਵੀ ਆਉਣਗੇ। ਅਤੇ ਉਸ ਕਰਕੇ ਫਿਰ ਮੈਥੋਂ ਵੀਡੀਓ ਇਸ ਤੋਂ ਅੱਗੇ ਨਹੀਂ ਬਣੀ। ਅਤੇ ਚਲੋ ਜੀ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ। Bye bye.